ਪੁਲਿਸ ਵੱਲੋਂ ਦੋਸ਼ੀ ਨਾ ਫੜੇ ਜਾਣ ਤੇ ਵਪਾਰ ਮੰਡਲ ਨੇ ਕੀਤਾ ਸ਼ਨੀਵਾਰ ਨੂੰ ਦੁਕਾਨਾਂ ਬੰਦ ਰੱਖਣ ਦਾ ਐਲਾਨ। ਜਲਾਲਾਬਾਦ 'ਚ ਬੀਤੇ ਰਾਤ ਕੱਪੜੇ ਦੀ ਦੁਕਾਨ ਨੂੰ ਸ਼ਰਾਰਤੀ ਅਨਸਰਾਂ ਵੱਲੋਂ ਅੱਗ ਲਾਏ ਜਾਣ ਦੇ ਰੋਸ ਰੂਪ ਵਿੱਚ ਵਪਾਰ ਮੰਡਲ ਨੇ ਬਾਜ਼ਾਰ ਬੰਦ ਕਰਨ ਦਾ ਐਲਾਨ ਕੀਤਾ ਹੈ। ਜ਼ਿਕਰਯੋਗ ਹੈ ਕਿ ਬੀਤੇ ਦਿਨੀਂ ਸ਼ਰਾਰਤੀ ਅਨਸਰਾਂ ਵੱਲੋਂ ਰਾਤ ਨੂੰ ਦੁਕਾਨ ਅੰਦਰ ਪੈਟਰੋਲ ਅਤੇ ਕੈਮੀਕਲ ਸੁੱਟ ਕੇ ਦੁਕਾਨ ਨੂੰ ਅੱਗ ਲਗਾ ਦਿੱਤੀ ਸੀ, ਜਿਸ ਕਾਰਨ ਦੁਕਾਨ ਦੁਕਾਨ ਵਿੱਚ ਪਿਆ ਕੱਪੜਾ ਸੜ ਕੇ ਸੁਆਹ ਹੋ ਗਿਆ। ਘਟਨਾ ਦਾ ਪਤਾ ਚੱਲਦੇ ਹੀ ਸਥਾਨਕ ਵਿਧਾਇਕ ਨੇ ਡੀਐਸਪੀ ਜਲਾਲਾਬਾਦ ਨੇ ਮੌਕੇ ਤੇ ਪਹੁੰਚ ਕੇ ਦੁਕਾਨਦਾਰਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਜਲਦ ਹੀ ਦੋਸ਼ੀਆਂ ਨੂੰ ਫੜ ਲਿਆ ਜਾਏਗਾ। ਇਸ ਘਟਨਾ ਤੋਂ ਗੁੱਸੇ ਵਿੱਚ ਆਏ ਵਪਾਰੀਆਂ ਵੱਲੋਂ ਪੁਲਿਸ ਨੂੰ ਚੌਵੀ ਘੰਟਿਆਂ ਦਾ ਸਮਾਂ ਦਿੱਤਾ ਗਿਆ ਸੀ, ਪਰ ਛੱਤੀ ਘੰਟੇ ਬੀਤ ਜਾਣ ਦੇ ਬਾਵਜੂਦ ਪੁਲਿਸ ਦੋਸ਼ੀਆਂ ਨੂੰ ਫੜਨ ਵਿੱਚ ਨਾਕਾਮ ਰਹਿਣ ਦੇ ਰੋਸ ਰੂਪ ਵਜੋਂ ਅੱਜ ਵਪਾਰ ਮੰਡਲ ਦੇ ਅਧੀਨ ਵੱਖ-ਵੱਖ ਯੂਨੀਅਨ ਨੇ ਮੀਟਿੰਗ ਕਰ ਇਕਜੁੱਟਤਾ ਦਿਖਾਉਂਦੇ ਹੋਏ ਕੱਲ੍ਹ ਪੂਰਨ ਰੂਪ ਵਿੱਚ ਸ਼ਹਿਰ ਬੰਦ ਕਰਨ ਦਾ ਐਲਾਨ ਕੀਤਾ ਹੈ।
ਜਿਵੇਂ ਕਿ ਤੁਹਾਨੂੰ ਪਤਾ ਹੈ, ਕੱਲ੍ਹ ਆਪਾਂ ਮੀਟਿੰਗ ਕੀਤੀ ਸੀ ਸਾਰੇ ਵਪਾਰ ਮੰਡਲ ਦੀ, ਜਿਹੜੀ ਦੁਕਾਨ ਨੂੰ ਅੱਗ ਲਾਈ ਗਈ ਏ ਪੈਟਰੋਲ ਪਾ ਕੇ। ਤੇ ਕੱਲ੍ਹ ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਸੀ ਵੀ ਸ਼ੁੱਕਰਵਾਰ ਸ਼ਾਮੀ ਛੇ ਵਜੇ ਤੱਕ ਜੇ ਪ੍ਰਸ਼ਾਸਨ ਮੁਜਰਮਾਂ ਨੂੰ ਫੜ ਲੈਂਦਾ ਹੈ, ਤੇ ਅਸੀਂ ਉਹਨਾਂ ਦਾ ਧੰਨਵਾਦ ਵੀ ਕਰਾਂਗੇ। ਪਰ ਕੋਈ ਵੀ ਮੁਜਰਮ ਉਹਨਾਂ ਕੋਲ ਨਹੀਂ ਫੜਿਆ ਗਿਆ, ਨਾ ਹੀ ਕੋਈ ਕਾਰਵਾਈ ਹੋਈ। ਤੇ ਦੁਬਾਰਾ ਛੇ ਵਜੇ ਅੱਜ ਮੀਟਿੰਗ ਰੱਖੀ ਗਈ ਸਾਰੇ ਪ੍ਰਧਾਨਾਂ ਨੂੰ ਵੀ ਆਪਾਂ ਕੀ ਡਿਸੀਜਨ ਲੈਣਾ ਹੈ। ਇੱਥੇ ਇਹ ਫੈਸਲਾ ਹੋਇਆ ਹੈ ਵੀ ਆਪਾਂ ਸਵੇਰੇ ਮੁਕੰਮਲ ਬਾਜ਼ਾਰ ਬੰਦ ਰੱਖਣਾ ਹੈ ਤੇ ਦੇਵੀ ਦੁਆਰੇ ਸਵੇਰੇ ਨੌਂ ਵਜੇ ਆਪਾਂ ਇਕੱਠੇ ਹੋਣਾ ਹੈ। ਬਾਕੀ ਰਣਨੀਤੀ ਉੱਥੇ ਬਣਾਈ ਜਾਏਗੀ ਤੇ ਸਾਰੇ ਸ਼ਹਿਰ ਉੱਥੇ ਪਹੁੰਚੇ, ਹਰੇਕ ਯੂਨੀਅਨ ਦੇ ਹਰੇਕ ਮੈਂਬਰ ਨੂੰ ਪਹੁੰਚਣਾ ਜ਼ਰੂਰੀ ਹੈ, ਕਿਉਂਕਿ ਇਹ ਦੁਕਾਨ ਇੱਕ ਨੂੰ ਲੱਗੀ, ਸਾਰੇ ਸ਼ਹਿਰ ਦੀ ਦੁਕਾਨਾਂ ਦੇ ਅਟੈਕ ਹੈਗਾ। ਜੇ ਆਪਾਂ ਅੱਜ ਨਾ ਅੱਜ ਝੁੱਕ ਗਏ ਨਾ, ਤੇ ਫਿਰ ਤੁਹਾਡੀਆਂ ਦੁਕਾਨਾਂ ਨੂੰ ਅੱਗ ਐਵੇਂ ਲੱਗਦੀ ਰਹੇਗੀ, ਤੁਹਾਡੇ ਨਾਲ ਕੋਈ ਨਹੀਂ ਖੜਾ ਹੋਏਗਾ। ਤੇ ਮੈਂ ਸਾਰੇ ਦੁਕਾਨਦਾਰਾਂ ਨੂੰ ਵੀ ਕਹਿਣਾ ਪਿਆ, ਸਾਰੇ ਯੂਨੀਅਨ ਦੇ ਦੁਕਾਨਦਾਰਾਂ ਭਰਾਵਾਂ ਨੂੰ ਇਹ ਅਪੀਲ ਕਰਦਾ ਪਿਆ, ਕਿਸੇ ਨੇ ਘਰੋਂ ਚਾਬੀ ਲੈ ਕੇ ਨਹੀਂ ਆਣੀ, ਕਿਸੇ ਤਰ੍ਹਾਂ ਦੀ ਕੋਈ ਦੁਕਾਨ ਨਹੀਂ ਖੁੱਲਣੀ। ਜੇ ਫਿਰ ਵੀ ਕਿਸੇ ਯੂਨੀਅਨ ਦਾ ਕੋਈ ਬੰਦਾ ਦੁਕਾਨ ਖੋਲਦਾ ਹੈ, ਉਹਦਾ ਮੁਕੰਮਲ ਉਸ ਯੂਨੀਅਨ ਤੇ ਪੂਰਾ ਵਪਾਰ ਮੰਡਲ ਬਾਈਕਾਟ ਕਰੇਗਾ, ਉਹਦਾ ਸਾਥ ਨਹੀਂ ਦੇਗਾ। ਅੱਜ ਤੁਹਾਨੂੰ ਸਾਰੇ ਸ਼ਹਿਰ ਨੂੰ ਇਕੱਠਾ ਹੋਣਾ ਚਾਹੀਦਾ ਹੈ, ਆਪਦੇ ਜਿਹੜੀ ਜਾਨ ਮਾਨ ਦਾ ਜਾਂ ਆਪਦੀ ਦੁਕਾਨਾਂ ਦੀ ਰੱਖਿਆ ਕਰਨ ਵਾਸਤੇ।
ਮੈਂ ਅਸ਼ੋਕ ਕੁਮਾਰ ਛਾਬੜਾ, ਪ੍ਰਧਾਨ ਮੈਡੀਕਲ ਯੂਨੀਅਨ। ਮੈਂ ਜਲਾਲਾਬਾਦ ਦੇ ਸਾਰੇ ਵਪਾਰੀਆਂ ਦਾ, ਵਪਾਰ ਮੰਡਲ ਦਾ ਸਮਰਥਨ ਕਰਨਾ। ਅਸੀਂ ਇਹਨਾਂ ਦੇ ਨਾਲ ਖੜੇ ਹਾਂ। ਸਾਡੀਆਂ ਦੁਕਾਨਾਂ ਕੈਮਿਸਟ ਦੀਆਂ ਬੰਦ ਰਹਿਣਗੀਆਂ। ਉਹ ਸਾਰੇ ਵਪਾਰੀਆਂ ਨੂੰ ਬੇਨਤੀ ਹੈ ਵੀ ਹਰ ਇੱਕ ਬੰਦਾ ਆਪਣੀ ਜ਼ਿੰਮੇਵਾਰੀ ਸਮਝ ਕੇ, ਹਰ ਪ੍ਰਧਾਨ ਦੀ ਜ਼ਿੰਮੇਵਾਰੀ ਹੈ ਵੀ ਆਪਣੇ ਆਪਣੇ ਬੰਦਿਆਂ ਨੂੰ ਦੱਸਣ ਵੀ ਅਸੀਂ ਸਾਰਾ ਦਿਨ ਦੁਕਾਨਾਂ ਬੰਦ ਕਰਨੀਆਂ ਨੇ। ਕਈ ਵਾਰੀ ਲੋਕ ਸ਼ਾਮ ਨੂੰ ਪੰਜ ਵਜੇ, ਸਾਢੇ ਚਾਰ, ਛੇ ਵਜੇ ਖੋਲ੍ਹਣੀ ਸ਼ੁਰੂ ਕਰ ਦਿੰਦੇ ਨੇ। ਮੇਰਾ ਬੇਨਤੀ ਹੈ ਹੱਥ ਜੋੜ ਕੇ ਸਾਰੇ ਵਪਾਰੀਆਂ ਨੂੰ ਵੀ ਸਵੇਰੇ ਸਾਰੇ ਸਵੇਰ ਤੋਂ ਲੈ ਕੇ ਰਾਤ ਤੱਕ ਬੰਦ ਰੱਖਣੀਆਂ ਨੇ ਦੁਕਾਨਾਂ। ਉਹ ਪ੍ਰਸ਼ਾਸਨ ਦੱਸਣਾ ਹੈ ਵੀ ਜਲਾਲਾਬਾਦ ਜਿਹੜੀ ਹੈ ਵਪਾਰ ਹੈ ਉਹ ਇੱਕ ਹੈ, ਇਸ ਲਈ ਪ੍ਰਸ਼ਾਸਨ ਨੂੰ ਦੱਸਣਾ ਬਹੁਤ ਜ਼ਰੂਰੀ ਹੈ।
ਮੈਂ ਅਸ਼ਵਨੀ ਧਮੀਜਾ, ਪ੍ਰਧਾਨ ਕੱਪੜਾ ਯੂਨੀਅਨ ਜਲਾਲਾਬਾਦ।
ਸਾਡੀ ਕੱਪੜੇ ਦੀ ਦੁਕਾਨ ਨੂੰ ਜਿਵੇਂ ਪੈਟਰੋਲ ਪਾ ਕੇ ਤੇ ਅੱਗ ਲਾ ਦਿੱਤੀ ਗਈ ਸੀ, ਦੋ ਦਿਨ ਦਾ ਟਾਈਮ ਹੋ ਗਿਆ। ਮਤਲਬ ਇਹ ਪਰਸੋਂ ਸਵੇਰੇ ਦੋ ਵੱਜ ਕੇ ਦਸ ਵੀਹ ਮਿੰਟ ਦੀ ਘਟਨਾ ਹੈ। ਉਸ ਤੋਂ ਲੈ ਕੇ ਹੁਣ ਤੱਕ ਮੰਨ ਕੇ ਚੱਲੋ ਵੀ ਕੋਈ ਛੱਤੀ ਘੰਟਿਆਂ ਦਾ ਟਾਈਮ ਹੋ ਚੁੱਕਿਆ ਤੇ ਅਜੇ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਜਿਹੜੀ ਨਹੀਂ ਕੀਤੀ ਗਈ।
ਹੂੰ ਹੂੰ
ਤੇ ਹੁਣ ਸਾਰੇ ਵਪਾਰ ਮੰਡਲ ਨੇ ਫੈਸਲਾ ਲਿਆ ਹੈ ਵੀ ਜਿਹੜਾ ਕੱਲ ਬਾਜ਼ਾਰ ਬਿਲਕੁਲ ਮੁਕੰਮਲ ਤੌਰ ਤੇ ਬੰਦ ਰਹੇਗਾ।
ਹੂੰ
ਸਾਰੇ ਜਿਹੜੇ ਦੁਕਾਨਦਾਰ ਨੇ ਉਹ ਸਵੇਰੇ ਨੌ ਵਜੇ ਦੇਵੀ ਦੁਆਰਾ ਮੰਦਿਰ ਦੇ ਵਿੱਚ ਇਕੱਠੇ ਹੋਣਗੇ। ਉਸ ਤੋਂ ਬਾਅਦ ਜਿਹੜੀ ਉੱਥੋਂ ਦੀ ਬਾਅਦ ਜਿਹੜੀ ਰ- ਰਣਨੀਤੀ ਹੈ ਉਹ ਉੱਥੇ ਹੀ ਦੱਸੀ ਜਾਏਗੀ। ਬਾਜ਼ਾਰ ਬਿਲਕੁਲ ਮੁਕੰਮਲ ਬੰਦ ਰਹੇਗਾ। ਕੋਈ ਵੀ ਦੁਕਾਨਦਾਰ ਘਰੋਂ ਚਾਬੀਆਂ ਲੈ ਕੇ ਨਾ ਆਵੇ ਜਾਂ ਇਹ ਨਾ ਸੋਚੇ ਵੀ ਦੁਕਾਨ ਮੈਂ ਖੋਲ੍ਹਣੀ ਹੈ ਜਾਂ ਖੋਲਾਂਗਾ ਨਹੀਂ, ਤੇ ਕੱਲ ਨੂੰ ਵਪਾਰ ਮੰਡਲ ਜਾਂ ਯੂਨੀਅਨ ਉਹਦਾ ਸਾਥ ਜਿਹੜਾ ਨਹੀਂ ਦੇਵੇਗੀ। ਸਾਰਿਆਂ ਨੂੰ ਬੇਨਤੀ ਹੈ ਵੀ ਉਹ ਜਿਹੜੇ ਸਾਡਾ ਸਾਥ ਦੇਣ, ਵਪਾਰ ਮੰਡਲ ਨੂੰ ਜਿਹੜੀ ਉਹਦੀ ਇਹ ਏਕਤਾ ਜਿਹੜੀ ਵਿਖਾਣ ਵੀ ਅਸੀਂ ਇੱਕ ਹਾਂ।
ਸ਼ੰਟੀ ਕੁੱਕੜ, ਪ੍ਰਧਾਨ ਕਰਿਆਨਾ ਯੂਨੀਅਨ। ਜੋ ਕਿ ਤੁਸੀਂ ਦੇਖਿਆ ਹੀ ਏ ਵੀ ਕੱਲ ਕੀ ਘਟਨਾ ਹੋਈ, ਉਹਨੂੰ ਦੇਖਦਿਆਂ ਹੋਇਆਂ ਕੱਲ ਸਾਰਾ ਬਾਜ਼ਾਰ ਬੰਦ ਰਹੇਗਾ। ਟੋਟਲੀ ਵਪਾਰ ਮੰਡਲ ਦੇ ਨਾਲ ਟੋਟਲੀ ਕਰਿਆਨਾ ਯੂਨੀਅਨ ਤੇ ਸਾਰੇ ਦੁਕਾਨਦਾਰ ਬੰਦ ਰਹਿਣਗੇ। ਸ਼ਾਮ ਨੂੰ ਸਾਰਾ ਦਿਨ ਵਾਸਤੇ ਕੋਈ ਦੁਕਾਨ ਨਹੀਂ ਖੋਲੇਗਾ। ਜਿਹੜਾ ਦੁਕਾਨ ਖੋਲੇਗਾ, ਉਹ ਆਪ ਖੁਦ ਜ਼ਿੰਮੇਵਾਰ ਹੋਏਗਾ। ਉਹਦਾ ਵਪਾਰ ਮੰਡਲ, ਕਰਿਆਨਾ ਯੂਨੀਅਨ ਸਾਥ ਨਹੀਂ ਦੇਗਾ।
ਮੈਂ ਕਾਕਾ ਸਿਡਾਣਾ, ਮੋਬਾਈਲ ਯੂਨੀਅਨ ਪ੍ਰਧਾਨ ਜਲਾਲਾਬਾਦ, ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਕਿ ਆਪਾਂ ਨੂੰ ਸਾਰੇ ਵਪਾਰ ਮੰਡਲ ਦਾ ਸਾਥ ਦੇਣਾ ਚਾਹੀਦਾ ਹੈ। ਇਹ ਮੁਸੀਬਤ ਦੀ ਘੜੀ ਹੈ, ਇਹ ਕਿਸੇ ਤੇ ਵੀ ਟੈਗ ਹੋ ਸਕਦਾ ਹੈ। ਅੱਜ ਜੇ ਮੰਨ ਲਓ ਕੱਪੜੇ ਦੀ ਦੁਕਾਨ ਨੂੰ ਅੱਗ ਲੱਗੀ ਹੈ, ਕੱਲ ਨੂੰ ਕਿਸੇ ਹੋਰ ਦੀ ਦੁਕਾਨ ਤੇ ਵੀ ਇਹ ਇਹ ਭਾਣਾ ਵਰਤ ਸਕਦਾ ਹੈ। ਪਲੀਜ਼ ਸਾਰੇ ਇਕੱਠੇ ਹੋ ਔਰ ਸਾਰੇ ਵਪਾਰ ਮੰਡਲ ਦਾ ਸਾਥ ਦਿਓ।
ਬਹੁਤ ਗਲਤ ਹੋਈ ਹੈ। ਇਸ ਲਈ ਯੂਨੀਅਨ, ਦੁੱਧ ਯੂਨੀਅਨ, ਡੇਅਰੀ ਯੂਨੀਅਨ ਸਾਰਾ ਸਾਥ ਦਿੰਦੀ ਹੈ, ਪਰ ਛੋਟੀ ਮੁਸ਼ਕਿਲ ਸੱਤ ਤੋਂ ਲੈ ਕੇ ਦਸ ਤੱਕ ਦੁੱਧ ਦੀ ਦੁੱਧ ਵੰਡ ਸਕਣਗੇ। ਉਦੋਂ ਡੇਅਰੀ ਵਗੈਰਾ ਕੋਈ ਨਹੀਂ ਖੁੱਲ੍ਹੇ, ਪੂਰੇ ਸ਼ਾਮ ਤੱਕ ਡੇਅਰੀ ਬੰਦ ਰਹਿਣਗੀਆਂ ਨਾਲ।
ਸੱਤ ਤੋਂ ਲੈ ਕੇ ਜਿਹੜਾ ਦਸ ਵਜੇ ਤੱਕ ਜਿਹੜਾ ਦੁੱਧ ਦਾ ਟਾਈਮ ਹੋਏਗਾ।
ਦਸ ਤੱਕ, ਹਾਂਜੀ, ਦੁੱਧ ਘਰਾਂ 'ਚ ਪਹੁੰਚ ਜਾਏ ਪਹੁੰਚੇਗਾ।
ਹਾਂ,
ਉਸ ਤੋਂ ਯੂਨੀਅਨ ਡੇਅਰੀ ਨਹੀਂ ਖੁੱਲੇਗੀ, ਡੇਅਰੀ ਬੰਦ ਰਹਿਣਗੀਆਂ ਨਾਲ।
ਤਾਂ ਜ਼ਰੂਰੀ ਸੂਚਨਾ ਵੀ ਇਹਨਾਂ ਵੱਲੋਂ ਦਿੱਤੀ ਜਾ ਰਹੀ ਹੈ ਕਿ ਸੱਤ ਵਜੇ ਤੋਂ ਲੈ ਕੇ ਦਸ ਵਜੇ ਤੱਕ ਜਿਹੜਾ ਦੋਧੀਆਂ ਦਾ ਟਾਈਮ ਹੋਏਗਾ ਔਰ ਸੱਤ ਤੋਂ ਲੈ ਕੇ ਦਸ ਵਜੇ ਤੱਕ ਜਿਹੜੇ ਦੋਧੀ ਜਿਹੜਾ ਆਪਣਾ ਦੁੱਧ ਪਾ ਦੇਣ, ਤਾਂ ਉਸ ਤੋਂ ਬਾਅਦ ਜਿਹੜਾ ਡੇਅਰੀਆਂ ਸਾਰੀਆਂ ਮੁਕੰਮਲ ਤੌਰ ਤੇ ਬੰਦ ਰਹਿਣਗੀਆਂ।
ਡੇਅਰੀਆਂ ਸ਼ਾਮ ਤੱਕ ਮੁਕੰਮਲ ਬੰਦ ਰਹਿਣਗੀਆਂ।
ਮੈਂ ਅਨਮੋਲ, ਪ੍ਰਧਾਨ ਬੇਕਰੀ ਯੂਨੀਅਨ, ਸਭ ਨੂੰ ਅਪੀਲ ਕਰਦਾ ਕਿ ਵਪਾਰ ਮੰਡਲ ਦੀ ਸਪੋਰਟ ਕੀਤੀ ਜਾਏ। ਜਿਹੜਾ ਕੰਮ ਹੋਇਆ ਬਹੁਤ ਘਿਨਾਉਣਾ ਹੈ। ਇਹ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਏ। ਸ਼ਹਿਰ ਦਾ ਏਕਾ ਹੋਏਗਾ ਤਾਂ ਹੀ ਇਹ ਕੰਮ ਹੋਣਗੇ, ਨਹੀਂ ਤਾਂ ਕੱਲ੍ਹ ਨੂੰ ਇਹ ਆਂਚ ਕਿਸੇ ਤੇ ਵੀ ਆ ਸਕਦੀ ਹੈ। ਤੇ ਮੇਰੀ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਸਾਰੇ ਰਲ ਕੇ ਚੱਲੀਏ ਤੇ ਆਪਾਂ ਦੋਸ਼ੀਆਂ ਨੂੰ ਫੜਨ 'ਚ ਜਲਦੀ ਤੋਂ ਜਲਦੀ ਕੰਮ ਕਰਵਾਇਆ ਜਾਵੇ।
ਹੂੰ
ਜਲਾਲਾਬਾਦ ਦੇ ਮਤਲਬ ਏਕਤਾ ਕਰੋਗੇ ਤਾਂ ਆਪਾਂ ਬਚਾਂਗੇ, ਨਹੀਂ ਤਾਂ ਆਪਾਂ ਜੇ ਵੱਖੋ ਵੱਖ ਰਹੇ ਤਾਂ ਨੁਕਸਾਨ ਖਾਵਾਂਗੇ।
ਹੂੰ ਹੂੰ
ਅੱਜ ਉਹਦੇ ਨਾਲ ਹੋਇਆ ਭਲਕੇ ਮੇਰੇ ਨਾਲ ਹੋ ਸਕਦਾ, ਇਹਨਾਂ ਕਿਸੇ ਨਾਲ ਵੀ ਹੋ ਸਕਦਾ। ਇਸ ਕਰਕੇ ਆਪਾਂ ਸ਼ਹਿਰ ਵਾਲਿਆਂ ਨਾਲ, ਵਪਾਰ ਮੰਡਲ ਵਾਲਿਆਂ ਨਾਲ ਰਲ ਕੇ ਚੱਲਣਾ ਚਾਹੀਦਾ।
ਮੈਂ ਅਨੀਸ਼ ਕੁਮਾਰ ਛਾਬੜਾ,
ਹੂੰ ਥੋੜਾ ਸਾ
ਫੁੱਟ ਯੂਨੀਅਨ ਜਲਾਲਾਬਾਦ ਤੋਂ, ਤੇ ਅਸੀਂ ਵ- ਜੋ ਵਪਾਰ ਮੰਡਲ ਨੇ ਫੈਸਲਾ ਲਿਆ, ਸਭ ਸਭ ਨੂੰ ਮਨਜ਼ੂਰ ਹੋਏਗਾ ਤੇ ਸਾਰੇ ਹੀ ਬੂਟਾਂ ਨਾਲ ਬੰਦ ਰਹਿਣਗੇ।
ਇਸ ਚੁੱਗ, ਪ੍ਰਧਾਨ ਸਪੇਅਰ ਪਾਰਟ ਯੂਨੀਅਨ ਜਲਾਲਾਬਾਦ। ਸਾਡੀ ਪੂਰੀ ਮਾਰਕੀਟ ਕੱਲ ਬੰਦ ਰਹੇਗੀ ਗਿਆਰਾਂ ਤਰੀਕ ਨੂੰ। ਅਸੀਂ ਯੂਨੀਅਨ ਦੇ ਨਾਲ ਆ, ਇਹਨਾਂ ਦਾ ਪੂਰੀ ਤਰ੍ਹਾਂ ਸਾਥ ਦੇਵਾਂਗੇ ਜੀ।
ਸੰਦੀਪ ਕੁਮਾਰ ਗੋਰਾ, ਟੂ ਵੀਲਰ ਯੂਨੀਅਨ ਦਾ ਪ੍ਰਧਾਨ ਬੋਲਦਾ। ਜੋ ਵਪਾਰ ਮੰਡਲ ਨੇ ਅੱਜ ਫੈਸਲਾ ਲਿਆ ਹੈ, ਸਾਡੇ ਸਿਰ ਮੱਥੇ, ਅਸੀਂ ਵਪਾਰ ਮੰਡਲ ਦੇ ਨਾਲ ਖੜੇ ਹਾਂ, ਮੋਢੇ ਨਾਲ ਮੋਢਾ ਲਾ ਕੇ ਜੋ ਸਾਡੀ ਇਹ ਡਿਊਟੀ ਲਾਉਣਗੇ। ਕੱਲ੍ਹ ਸ਼ਾਇਦ ਗਿਆਰਾਂ ਤਰੀਕ ਨੂੰ ਸਾਰਾ ਟੋਟਲ ਸਾਡੀ ਦੁਕਾਨਾਂ ਸੇਲ ਪਰਚੇਜ਼ ਦੀਆਂ ਬੰਦ ਰਹਿਣਗੀਆਂ। ਅਸੀਂ ਵਪਾਰ ਮੰਡਲ ਦੇ ਨਾਲ ਖੜੇ।
ਜੋ ਕੱਲ ਘਟਨਾ ਘਟੀ ਹੈ, ਉਸ ਦੇ ਵਿਰੋਧ ਵਿੱਚ ਸਾਡੀ ਜਿਹੜੀ ਬੁੱਕਸ ਯੂਨੀਅਨ ਹੈ, ਉਹ ਪੂਰੇ ਸ਼ਹਿਰ ਦੇ ਨਾਲ ਖੜੀ ਹੈ ਔਰ ਅਸੀਂ ਵੀ ਕੱਲ ਜਿਹੜਾ ਕੱਲ ਬਾਜ਼ਾਰ ਬੰਦ ਨੂੰ ਪੂਰਾ ਸਮਰਥਨ ਕਰਾਂਗੇ।
ਹੂੰ ਹੂੰ ਹੂੰ
ਜੋ ਕੱਲ ਸ਼ਹਿਰ ਦੇ ਵਿੱਚ ਕਾਨੂੰਨੀ ਘਟਨਾ ਵਾਪਰੀ ਹੈ, ਬਜਾਜੀ ਦੀ ਅੱਗ ਨੂੰ ਉਹ ਬਜਾਜੀ ਦੀ ਦੁਕਾਨ ਨੂੰ ਅੱਗ ਲਾਈ ਗਈ ਹੈ, ਇਸ ਦੇ ਸਬੰਧ ਵਿੱਚ ਜੋ ਪ੍ਰਸ਼ਾਸਨ ਕੋਲ ਅਜੇ ਇਸ ਸੰਬੰਧੀ ਕੋਈ ਬੰਦੇ ਨਹੀਂ ਪਕੜੇ ਗਏ, ਇਹਨਾਂ ਬੰਦਿਆਂ ਨੂੰ ਪਕੜਨ ਦੇ ਵਾਸਤੇ ਪ੍ਰਸ਼ਾਸਨ ਤੇ ਨੂੰ ਦੱਸਣ ਵਾਸਤੇ ਇਹ ਸ਼ਹਿਰ ਦੀ ਬੰਦ ਦੀ ਕਾਲ ਹੈ ਪੂਰੇ ਵਪਾਰ ਮੰਡਲ ਤੋਂ, ਤੇ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਵੀ ਹੈ ਵੀ ਆਪਣੇ ਕਾਰੋਬਾਰ ਨੂੰ ਬੰਦ ਰੱਖ ਕੇ ਤੇ ਦੇਵੀ ਦੁਆਰ ਨੌ ਵਜੇ ਮੰਦਿਰ ਦੇ ਵਿੱਚ ਪਹੁੰਚਿਆ ਜਾਵੇ ਤੇ ਅਗਲੀ ਰਣਨੀਤੀ ਨੂੰ ਤਿਆਰ ਕੀਤਾ ਜਾਵੇ।
ਜੋ ਸਾਡੇ ਵਪਾਰ ਮੰਡਲ ਨੇ ਫੈਸਲਾ ਕੀਤਾ ਹੈ ਸਵੇਰੇ ਬੰਦ ਦੀ ਕੋਲ ਦਾ, ਅਸੀਂ ਉਸ ਬੰਦ ਦੀ ਕੋਲ ਦਾ ਸਾਰੇ ਵਪਾਰੀ ਪੂਰਾ ਸਮਰਥਨ ਕਰਦੇ ਹਾਂ ਔਰ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਕਿ ਇਹ ਦੋਸ਼ੀਆਂ ਨੂੰ ਜਲਦ ਤੋਂ ਜਲਦ ਪਕੜਿਆ ਜਾਵੇ ਔਰ ਸ਼ਹਿਰ ਵਾਲਿਆਂ ਨੂੰ ਕੋਈ ਸੰਘਰਸ਼ ਹੋਰ ਅਗਾਂਹ ਵਧਣ ਤੋਂ ਰੋਕਿਆ ਜਾਵੇ।
ਹਾਂ ਹਾਂ ਇਹ ਵਕਤ ਇਹ ਵੀ ਮੈਂ ਛੱਡਦਾ ਮੈਂ ਮੈਨੂੰ
ਇਹ ਨਾ ਹੋਵੇ ਸਾਨੂੰ ਅੱਜ ਜਲਾਲਾਬਾਦ ਬੇਸ ਤੇ ਹੈ ਤੇ ਕੱਲ੍ਹ ਨੂੰ ਸਾਨੂੰ ਡਿਸਟ੍ਰਿਕਟ ਬੇਸ ਤੇ ਵੀ ਕਰਨਾ ਪਵੇ ਔਰ ਪੰਜਾਬ ਲੈਵਲ ਤੇ ਕਰਨਾ ਪਵੇ, ਤੇ ਵਪਾਰੀਆਂ ਨੂੰ ਵਾਰ-ਵਾਰ ਤੰਗ ਨਾ ਕੀਤਾ ਜਾਵੇ। ਉਹ ਤੋਂ ਸਾਡੇ ਤਿਉਹਾਰ ਦਾ ਟਾਈਮ ਹੈ ਤੇ ਪ੍ਰਸ਼ਾਸਨ ਨੂੰ ਅਪੀਲ ਹੈ ਜਲਦ ਤੋਂ ਜਲਦ ਇਹਨਾਂ ਦੋਸ਼ੀਆਂ ਨੂੰ ਪਕੜਿਆ ਜਾਵੇ।
ਸ਼ਹਿਰ ਵਿੱਚ ਕੱਲ੍ਹ ਮੰਦਭਾਗੀ ਘਟਨਾ ਵਾਪਰੀ ਹੈ, ਉਹਦਾ ਸਮਰਥਨ ਵਿੱਚ ਮੈਂ Rajinder Chugh, pesticide and fertiliser union, ਸਾਰੇ ਡੀਲਰ ਅਸੀਂ ਦੁਕਾਨ ਬੰਦ ਕਰਕੇ ਅ, ਵਪਾਰ ਮੰਡਲ ਦੇ ਨਾਲ ਦੇਵੀ ਦੁਆਰਾ ਮੰਦਰ ਪਹੁੰਚਾਂਗੇ, ਸਾ- ਸਾਰਿਆਂ ਦਾ ਸਾਥ ਦੇਵਾਂਗੇ ਜੀ।
ਨਾ ਜੀ।
ਮੰਦਭਾਗੀ ਘਟਨਾ ਕੱਲ ਵਾਪਰੀ ਏ, ਆਪਾਂ ਇਸ ਚੀਜ਼ ਦੀ ਨਿੰਦਾ ਕਰਨੇ ਆ। ਵਪਾਰ ਮੰਡਲ ਦੇ ਬਿਲਕੁਲ ਨਾਲ ਆ, ਜਿੱਥੇ ਵਪਾਰ ਮੰਡਲ ਖੜੇਗਾ ਨਾਲ ਖੜੇ ਆ। ਬਾਜ਼ਾਰ ਬੰਦ ਰਹੇਗਾ, ਕੋਈ ਦੁਕਾਨ ਨਹੀਂ ਖੁੱਲੇਗੀ।
ਸਾਰਿਆਂ ਰਲ ਮਿਲ ਕੇ ਵਪਾਰ- ਵਪਾਰ ਮੰਡਲ ਨਾਲ ਹੀ ਫੈਸਲਾ ਕੀਤਾ। ਬੇਸ਼ੱਕ ਕੱਲ ਮਾਨਯੋਗ ਡੀਐਸਪੀ ਸਾਹਿਬ ਨੇ ਕਿਹਾ ਸੀ ਔਰ ਮੈਂ ਸ਼ਾਮ ਤੋਂ ਪਹਿਲੇ ਪਹਿਲੇ ਜਾਂ ਕੱਲ ਤੱਕ ਮੈਂ ਟਰੇਸ ਕਰਕੇ ਦੱਸਾਂਗਾ, ਲੇਕਿਨ ਕੋਈ ਟਰੇਸਿੰਗ ਨਹੀਂ ਹੋਈ।
ਹੂੰ
ਹੁਣ ਵੀ ਬੇਸ਼ੱਕ ਉਹਨਾਂ ਨੇ ਮੀਡੀਆ ਤੇ ਦੱਸਿਆ ਵੀ ਸਾਨੂੰ ਦੋ ਦਿਨ ਟਾਈਮ ਦਿਓ, ਲੇਕਿਨ ਨਹੀਂ, ਸਾਡੀ ਵਪਾਰ ਮੰਡਲ ਸਾਰੇ ਹੀ ਉਤਸੁਕਤ ਨੇ, ਕਾਹਲੇ ਨੇ।
ਹੂੰ
ਔਰ ਇਹ ਤੇ ਇਹ, ਵੈਸੇ ਤਾਂ ਕੱਲ ਹੀ ਪ- ਪਕੜੀਣਾ ਚਾਹੀਦਾ ਸੀ, ਜਿਹੜੇ ਮੁਲਜ਼ਮ ਪਕੜੀਣੇ ਚਾਹੀਦੇ ਸਨ। ਇਸ ਕਰਕੇ ਮੈਂ ਤਾਂ ਕੱਲ ਵੀ ਬੇਨਤੀ ਕੀਤੀ ਸੀ, ਅਗਰ ਕਿਸੇ ਪੋਲੀਟੀਕਲ ਬੰਦੇ ਦਾ ਜਾਂ ਕਿਸੇ ਚਲਦੇ ਪੁਰਜੇ ਅੱਛੇ ਇਨਸਾਨ ਦਾ ਕੋਈ ਮੋਟਰਸਾਈਕਲ ਜਾਂ ਕਾਰ ਜਾਂ ਸਕੂਟਰ ਚੋਰੀ ਹੋ ਜਾਂਦਾ ਹੈ ਤੇ ਸ਼ਾਮ ਤੋਂ ਪਹਿਲੇ ਪਹਿਲੇ ਮਿਲ ਜਾਂਦਾ ਹੈ, ਤਾਂ ਸਾਡੀ ਕਿਉਂ ਨਹੀਂ ਟ੍ਰੇਸ ਹੋ ਰਹੀ?
ਹੂੰ।
ਇਸ ਕਰਕੇ ਸਾਰੀ ਅਸੀਂ ਸਾਰੇ ਰਲ ਮਿਲ ਕੇ ਵਪਾਰ ਮੰਡਲ ਵਿੱਚ ਸਾਰੇ ਹੀ ਕਰਿਆਨਾ, ਸਾਰੇ ਯੂਨੀਅਨਾਂ ਦੇ ਆਦਮੀ ਸਾਰੇ ਇਕੱਠੇ ਹੋ ਕੇ ਵਪਾਰੀ, ਅਸੀਂ ਸਾਰੀ ਗਵਰਨਮੈਂਟ ਨੂੰ ਜਾਂ ਪ- ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਵੀ ਕਰਦੇ ਹਾਂ ਔਰ ਰਿਕੁਐਸਟ ਵੀ ਕਰਦੇ ਹਾਂ ਔਰ ਨਾਲ ਦੀ ਨਾਲ ਹੜਤਾਲ ਵੀ ਕਰਦੇ ਹਾਂ ਕਿ ਸਾਨੂੰ ਜਲਦੀ ਤੋਂ ਜਲਦੀ ਲੱਭ ਕੇ ਦੇ। ਕੱਲ ਅਸੀਂ ਬਿਲਕੁਲ ਸਾਰਾ ਦਿਨ ਮੁਕੰਮਲ ਹੜਤਾਲ ਰੱਖਾਂਗੇ। ਸਾਰੇ ਰਲ ਮਿਲ ਕੇ ਨੌ ਵਜੇ ਤੋਂ ਲੈ ਕੇ ਸ਼ਾਮ ਤੱਕ ਦੇਵੀ ਦੁਆਰੇ ਰਵਾਂਗੇ ਔਰ ਜਿੰਨਾ ਵੀ ਹੋ ਸਕੇ ਅਸੀਂ ਉਹਦੇ ਇਹਦੇ ਪੁਲਿਸ ਦੇ ਖਿਲਾਫ ਸਟਰਗਲ ਵੀ ਕਰਾਂਗੇ।
ਕਿ ਤੁਹਾਨੂੰ ਜੋ ਕਿ ਪਤਾ ਹੈ, ਸ਼ਹਿਰ ਦੇ ਵਿੱਚ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਏ। ਤੁਹਾਨੂੰ ਵੀ ਪਤਾ ਹੈ ਕਿ ਅੱਗੇ ਵੀ ਅੱਜ ਤੋਂ ਪੰਜ ਚਾਰ ਦਿਨ ਪਹਿਲਾਂ ਕਿਸੇ ਦੁਕਾਨਦਾਰ ਨੂੰ ਕੋਈ ਇਕੱਠੇ ਹੋਏ ਤੇ ਕੁੱਟਮਾਰ ਕਰ ਗਏ ਜੀ। ਕੱਲ ਵੀ ਤੁਸੀਂ ਦੇਖੋ ਇੱਕ ਐਡੀ ਮੰਦਭਾਗੀ ਘਟਨਾ, ਜਿਹੜਾ ਕਿ ਸਾਡੀ ਦੁਕਾਨ ਨੂੰ ਅੱਗ ਲਾ ਗਏ ਜੀ। ਤੁਸੀਂ ਇਹ ਵੇਖੋ ਕਿ ਦੁਕਾਨਦਾਰ ਕਿੱਥੇ ਸੁਰੱਖਿਅਤ ਹੈ ਜੀ? ਠੀਕ ਹੈ ਜੀ। ਅਸੀਂ ਮੰਨ ਲਓ ਕੀ ਗਲਤ ਕੰਮ ਕਰ ਰਹੇ ਹਾਂ? ਕੀ ਅਸੀਂ ਚਿੱਟਾ ਵੇਚ ਰਹੇ ਹਾਂ? ਕੀ ਅਸੀਂ ਫੀਮ ਵੇਚ ਰਹੇ ਹਾਂ, ਜਿਹੜਾ ਕਿ ਦੁਕਾਨਦਾਰ ਹੀ ਮਰਿੰਦਾ ਹਰ ਥਾਂ ਤੇ? ਜੀਐਸਟੀ ਵਾਲੇ ਨੇ, ਉਹ ਸਾਨੂੰ ਪੈਂਦੇ ਨੇ ਜੀ। ਜਿਹੜੇ ਕੋਈ ਚੋਰ ਨੇ, ਉਹ ਸਾਨੂੰ ਪੈਂਦੇ ਨੇ ਜੀ। ਅਸੀਂ ਸੁਰੱਖਿਅਤ ਕਿੱਥੋਂ ਆ? ਅਸੀਂ ਦੁਕਾਨਦਾਰੀ ਕਰਨੀਆਂ ਬੰਦ ਕਰ ਦਈਏ? ਤੁਸੀਂ ਆਪ ਦੇਖੋ, ਅਸੀਂ ਸਵੇਰੇ ਨੌ ਵਜੇ ਆਣੇ ਆ, ਰਾਤੀ ਨੌ ਵਜੇ ਤੱਕ ਮਿਹਨਤ ਕਰਦੇ ਆ। ਲੋਕਾਂ ਨੂੰ ਸਾਰਿਆਂ ਨੂੰ ਸਾਨੂੰ ਅਸੀਂ ਦੁਕਾਨਦਾਰੀ ਵਿਖਣੇ ਆ ਕਿ ਦੁਕਾਨਦਾਰੀ ਦੁਕਾਨਦਾਰ ਦੀ ਨੁਕਸਾਨ ਹੁੰਦਾ ਹਰ, ਸਾਡੀ ਕੋਈ ਸੁਣਾਈ ਨਹੀਂ। ਕੱਲ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਸੀ ਕਿ ਸਾਡੇ ਆ ਤੁਸੀਂ ਟਾਈਮ, ਤੁਸੀਂ ਆਦਾ ਟਾਈਮ ਲਓ, ਸਾਨੂੰ ਤੁਸੀਂ ਬੰਦੇ ਅਰੈਸਟ ਕਰਕੇ ਦਿਓ ਜੀ। ਅੱਜ ਉਸ ਚੀਜ਼ ਨੂੰ ਚੌਵੀ ਘੰਟੇ ਤੋਂ ਵੀ ਉੱਪਰ ਹੋ ਗਏ ਨੇ, ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ। ਦੁਕਾਨਦਾਰ ਹਰ ਪਾਸੋਂ ਮਰਿਆ ਹੀ ਮਰਿਆ ਜੀ। ਸਾਨੂੰ ਤੁਸੀਂ ਦੱਸੋ, ਅੱਜ ਉਹਨਾਂ ਨੇ ਦੁਕਾਨ ਨੂੰ ਅੱਗ ਲਾਈਏ ਤੇ ਦੁਕਾਨ ਨੂੰ ਅੱਗ ਨਹੀਂ ਲਾਈ, ਸਾਨੂੰ ਅੱਗ ਲਾਈਏ। ਕੱਲ ਨੂੰ ਸਾਡਾ ਵੀ ਕੋਈ ਗੋਲੀ ਮਾਰ ਦੇਗਾ, ਸਾਡਾ ਵੀ ਕੀ ਵਟੀਵੇਗਾ? ਕੁਝ ਨਹੀਂ ਵਟੀਣਾ। ਤੁਸੀਂ ਆਪ ਦੇਖੋ, ਚੌਵੀ ਘੰਟਿਆਂ 'ਚ ਕੁਝ ਨਹੀਂ ਵਟੀਜਾ ਸਾਡਾ ਜੀ, ਬੰਦੇ ਦੀ ਅਰੈਸਟ ਹੋਏ ਜੀ। ਠੀਕ ਹੈ, ਕੱਲ ਨੂੰ ਸਾਨੂੰ ਕੋਈ ਮਾਰ ਗਿਆ, ਅਸੀਂ ਆਪਦੇ ਬੱਚੇ ਨੂੰ ਕਹਿ ਦਾਂਗੇ, ਫਿਰ ਕੋਈ ਹੱਲ ਨਹੀਂ ਹੋਣਾ ਜੀ। ਠੀਕ ਹੈ ਨਾ ਜੀ? ਅਸੀਂ ਦੁਕਾਨ ਤੇ ਹੀ ਬੇਨਤੀ ਕਰਦੇ ਹਾਂ ਪਰ ਪੁਲਿਸ ਪ੍ਰਸ਼ਾਸਨ ਨੂੰ, ਅਸੀਂ ਕੱਲ ਸਵੇਰੇ ਨੌ ਵਜੇ ਤੋਂ ਲੈ ਕੇ ਜਿੰਨਾ ਤੱਕ ਬੰਦੇ ਅਰੈਸਟ ਨਹੀਂ ਹੁੰਦੇ, ਸਾਡੀ ਮੁਕੰਮਲ ਤੌਰ ਤੇ ਹੜਤਾਲ ਰਹੇਗੀ, ਪ੍ਰੋਪਰ ਦੁਕਾਨਾਂ ਬੰਦ ਰਹਿਣਗੀਆਂ। ਸਾਡਾ ਜਲਦੀ ਤੋਂ ਜਲਦੀ ਮਸਲਾ ਹੱਲ ਕੀਤਾ ਜਾਵੇ।
ਜਿਨ੍ਹਾਂ ਦੀ ਦੁਕਾਨ ਤਾਂ ਤੇ ਇਹ ਘਟਨਾ ਹੋਈ ਹੈ, ਨੁਕਸਾਨ ਹੋਇਆ, ਆਪਾਂ ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ।
ਇਹ ਵੀ ਕਹਿੰਦੇ ਸਾਡਾ ਕੋਈ ਝਗੜਾ ਝੁਗੜਾ ਕਿਸੇ ਨਾਲ ਨਹੀਂ ਹੈਗਾ।
ਵਪਾਰ ਵਪਾਰ ਮੰਡਲ ਨੇ ਤੁਹਾਡਾ ਪੂਰਾ ਸਪੋਰਟ ਕੀਤੀ ਹੈ, ਪੂਰਾ ਸ਼ਹਿਰ ਬੰਦ ਹੈ, ਅੱਗ ਲੱਗੀ ਹੈ, ਬਹੁਤ ਮਾੜੀ ਘਟਨਾ ਹੋਈ ਹੈ। ਕਿਵੇਂ ਤੁਸੀਂ ਵੇਖਦੇ ਹੋ ਵੀ ਜਿਹੜਾ ਵਪਾਰ ਮੰਡਲ ਨੇ ਫੈਸਲਾ ਲਿਆ ਹੈ?
ਬਹੁਤ ਵਧੀਆ ਹੱਕ ਦੇ ਵਿੱਚ ਫੈਸਲਾ ਲਿਆ ਜੀ।
ਹੂੰ
ਪਹਿਲੀ ਗੱਲ ਤਾਂ ਇਹ ਹੈ ਜੀ, ਜਦੋਂ ਅਸੀਂ ਮਤਲਬ ਕਿ ਸਾਡੀ ਦੁਕਾਨ ਨੂੰ ਅੱਗ ਲੱਗੀ, ਸਾਰੇ ਸ਼ਹਿਰ ਵਿੱਚ ਸਿਰਫ ਇੱਕ ਪੀਸੀਆਰ।
ਹੂੰ
ਕਿੱਥੇ ਪ੍ਰਸ਼ਾਸਨ ਸੁੱਤਾ ਪਿਆ?
ਹੂੰ
ਸਾਰੇ ਸ਼ਹਿਰ ਵਿੱਚ ਇੱਕ ਪੀਸੀਆਰ।
ਹੂੰ
ਫਿਰ ਦੇਖੋ ਅੱਗ ਲਾ ਕੇ ਚਲੇ ਗਏ, ਕਿੰਨੇ ਉਹਨਾਂ ਦੇ ਹੌਸਲੇ ਬੁਲੰਦ ਨੇ। ਐਡੀ ਵੀ ਕੀ ਉਹਨਾਂ ਨਾਲ ਸਾਡੀ ਰੰਜਿਸ਼ ਹੋਈ?
ਹੂੰ
ਪਹਿਲੀ ਗੱਲ ਤਾਂ ਕੋਈ ਸਾਡਾ ਹੈ ਨਹੀਂ ਕਿਸੇ ਨਾਲ ਕੋਈ ਐਡਾ ਝਗੜਾ ਨਹੀਂ, ਕੋਈ ਲਾਗ ਦਾਤ ਨਹੀਂ ਹੈਗੀ, ਪਰ ਐਡੀ ਵੀ ਕੀ ਦੁਸ਼ਮਣੀ ਕਮਾਣੀ ਦੱਸੋ, ਜਿਹੜਾ ਸਾਰੀ ਸਾਡੀ ਮਤਲਬ ਕਿ ਜ਼ਿੰਦਗੀ ਦੀ ਕਮਾਈ ਸਾੜ ਕੇ ਚਲਾ ਗਿਆ।
ਹੂੰ ਹੂੰ ਹੂੰ
ਇਸ ਕਰਕੇ ਸਾਰੇ ਮੇਰੇ ਭਰਾਵਾਂ ਨੂੰ ਇੱਕ ਅਪੀਲ ਹੈ ਕਿ ਆਪਾਂ ਇਕਜੁੱਟ ਹੋ ਕੇ ਮਤਲਬ ਕਿ ਆਪਦੀਆਂ ਦੁਕਾਨਾਂ ਬੰਦ ਰੱਖ ਕੇ ਵਿਰੋਧ ਕਰੀਏ ਇਹਨਾਂ ਦਾ ਤੇ ਪ੍ਰਸ਼ਾਸਨ ਨੂੰ ਗੁਹਾਰ ਲਾਈਏ ਕਿ ਆਪਣੇ ਆਪ ਮਦਦ ਕਰੇ।
ਹੂੰ ਪੁਲਿਸ ਪ੍ਰਸ਼ਾਸਨ ਜਾਂ ਐਸਐਚਓ ਜਾਂ ਡੀਐਸਪੀ ਲੈਵਲ ਤੇ ਕਿਸੇ ਬੰਦੇ ਨੇ ਅੱਜ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਹੈ?
ਨਹੀਂ ਜੀ, ਮੈਂ ਸਗੋਂ ਆਪ ਸਪੈਸ਼ਲ ਥਾਣੇ ਗਿਆ, ਹੁਣ ਗਿਆ ਅੱਜ ਤੋਂ ਅੱਧਾ ਘੰਟਾ ਪਹਿਲਾਂ।
ਹੂੰ
ਮਤਲਬ ਕਿ ਮੈਂ ਉਹਨਾਂ ਨੂੰ ਕਿਹਾ ਕਿ ਮੇਰੇ ਨਾਲ ਚੱਲੋ, ਇੱਕ ਬੰਦਾ ਭੇਜੋ ਵੀ ਆਪਾਂ ਕੈਮਰੇ ਇਨਵੈਸਟੀਗੇਸ਼ਨ ਕਰੀਏ।
ਹੂੰ
ਅਸੀਂ ਨਾ ਕੈਮਰੇ ਇਨਵੈਸਟੀਗੇਸ਼ਨ ਕੀਤੇ ਗਏ ਵੀ ਬਾਰਾਂ ਵੱਜ ਕੇ ਇੱਕ ਮਿੰਟ ਤੋਂ ਬਾਅਦ ਨਾ ਰੈਕੀ ਕੀਤੀ ਗਈ। ਪਹਿਲਾਂ ਇਹ ਘਟਨਾ ਦੋ ਵੱਜ ਕੇ ਵੀਹ ਮਿੰਟ ਦੀ ਹੈ, ਬਾਰਾਂ ਵੱਜ ਕੇ ਇੱਕ ਮਿੰਟ ਤੇ ਰੈਕੀ ਕੀਤੀ ਗਈ ਮਤਲਬ ਕਿ ਹਾਂ, ਤੇ ਉਸ ਤੋਂ ਬਾਅਦ ਬਾਰਾਂ ਵਜੇ ਹਾਂਜੀ
ਹਾਂ, ਅੱਛਾ, ਪਹਿਲਾਂ ਰੈਕੀ ਕੀਤੀ ਗਈ ਹੈ ਵੀ ਉਹ ਬੰਦੇ ਪਹਿਲਾਂ ਵੀ ਜਿਹੜਾ ਤੁਹਾਡੀ ਦੁਕਾਨ ਤੇ ਆਏ ਸੀਗੇ ਅੱਗ ਲਾਉਣ ਤੋਂ।
ਉਹ ਅੱਗ ਲਾਉਣ ਤੋਂ ਦੋ ਘੰਟੇ ਪਹਿਲਾਂ ਦੇਖ ਕੇ ਗਏ ਆ।
ਹਾਂ
ਬਾਰਾਂ ਵੱਜ ਕੇ ਇੱਕ ਮਿੰਟ ਦੇ ਨੁੱਕਰ ਦੇ ਮਨਿਆਰੀ ਦੀ ਦੁਕਾਨ ਹੈਗੀ ਮਟਨੇਜਿਆਂ ਦੀ।
ਹਾਂ
ਉਸ ਤੋਂ ਬਾਅਦ ਇਹ ਬਾਰਾਂ ਤਿੰਨ ਬਾਰਾਂ ਵੱਜ ਕੇ ਤਿੰਨ ਮਿੰਟ ਤੇ ਹੀਰੋ ਆਂਡੇ ਵਾਲਿਆਂ ਦਾ ਅਸੀਂ ਜ- ਘਰ ਹੈਗਾ ਉੱਥੋਂ ਬੋਲਿਆ। ਬਾਰਾਂ ਵੱਜ ਕੇ ਪੰਜ ਮਿੰਟ ਤੇ ਉਹ ਗੁਰਦੁਆਰੇ ਸਿੰਘ ਸਭਾ ਤੋਂ ਜਾਂਦੇ ਪਏ ਆ।
ਹੂੰ
ਮੈਂ ਆਪ ਸਾਰੇ ਕੈਮਰੇ ਖੁਦ ਇਨਵੈਸਟੀਗੇਟ ਕਰਕੇ ਆਇਆ।
ਇਹ ਤੁਸੀਂ ਕਰ ਰਹੇ ਹੋ, ਪੁਲਿਸ ਨਹੀਂ ਕਰ ਰਹੀ?
ਪੁਲਿਸ ਨਹੀਂ ਕਰਨੀ, ਮੈਂ ਸਗੋਂ
ਅੱਛਾ, ਇਹ ਤੁਸੀਂ ਆਪਦੇ ਵੱਲੋਂ ਇਨਵੈਸਟੀਗੇਸ਼ਨ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਕੈਮਰੇ ਦੇਖ ਰਹੇ ਹੋ?
ਹਾਂ, ਮੈਂ ਇੱਕ ਸਗੋਂ ਹੁਣ ਗਿਆ ਵੀ ਆ ਸ਼ਾਮ ਨੂੰ, ਉਹਨਾਂ ਨੇ ਇੱਕ ਮੁਲਾਜ਼ਮ ਨਾਲ ਭੇਜਿਆ ਵੀ, ਉਹ ਦਸ ਪੰਦਰਾਂ ਮਿੰਟ ਆਏ, ਦਸ ਪੰਦਰਾਂ ਮਿੰਟ ਬਾਅਦ ਫਿਰ ਵਾਪਸ ਚਲੇ ਜਾਂਦੇ। ਜਦ ਕਿ ਇਹ ਕੰਮ ਪੁਲਿਸ ਦਾ ਹੈ ਕੈਮਰੇ ਇਨਵੈਸਟੀਗੇਟ। ਜਦ ਮੈਂ ਕਹੀ ਜਾਂਦਾ ਕਿ ਮਤਲਬ ਕਿ ਇੱਥੋਂ ਇੱਥੋਂ ਲੰਘਦੇ ਪਏ ਨੇ ਉਹ ਬੰਦੇ, ਮਤਲਬ ਕਿ ਰੈਕੀ ਕਰਦੇ ਪਏ ਨੇ, ਇੱਥੋਂ ਇੱਥੋਂ ਜਾਂਦੇ ਪਏ ਨੇ, ਫਿਰ ਪੁਲਿਸ ਵਾਲੇ ਕਿਉਂ ਨਹੀਂ ਸੁਣਦੇ? ਮੈਂ ਐਸਐਚਓ ਨੂੰ ਖੁਦ ਵੀਡੀਓ ਜਾ ਕੇ ਸੈਂਡ ਕਰਕੇ ਆਇਆ ਹੁਣ।
ਹੂੰ ਕੀ ਕਹਿਣਾ ਸੀ ਡੀ ਅੱਗੋਂ ਐਸਐਚਓ ਦਾ ਜਦੋਂ ਤੁਸੀਂ ਹੋ ਕੇ ਆਏ ਹੋ ਤਾਂ?
ਐਸਐਚਓ ਸਾਹਿਬ ਨੂੰ ਮੈਂ ਇਹੀ ਕਿਹਾ ਕਿ ਮੇਰੇ ਨਾਲ ਕੋਈ ਪ੍ਰਸ਼ਾਸਨ ਦਾ ਬੰਦਾ ਭੇਜੋ ਤਾਂ ਜੋ ਮੈਨੂੰ ਕੈਮਰੇ ਦੇਖਣ ਵਿੱਚ ਥੋੜ੍ਹੀ ਜਿਹੀ ਹੈਲਪ ਮਹਿਸੂਸ ਹੋਵੇ, ਕਿ ਮਤਲਬ ਕਿ ਮੈਂ ਕਈ ਵਾਰੀ ਅਗਲਾ ਮੈਨੂੰ ਵੇਖ ਕੇ ਕੈਮਰੇ ਦਿਖਾਉਂਦਾ ਜਾਂ ਨਹੀਂ ਦਿਖਾਉਂਦਾ। ਕਈ ਕਹਿ ਦਿੰਦੇ ਕਿ ਡੀਵੀ ਬੰਦ ਹੈ, ਸਾਡਾ ਲਾਈਵ ਚੱਲਦਾ ਸੇ ਕੈਮਰਾ ਨਹੀਂ ਸਹੀ ਹੈਗਾ।
ਹੂੰ
ਇਸ ਕਰਕੇ ਮੈਂ ਇਹਨਾਂ ਨੂੰ ਕਿਹਾ ਕਿ ਮੇਰੇ ਨਾਲ ਭੇਜੋ ਕਿਸੇ ਨੂੰ।
ਹੂੰ ਤੇ ਕੀ ਅੱਗੋਂ ਉਹਨਾਂ ਦਾ ਕੀ ਕਹਿਣਾ ਸੀਗਾ?
ਬੰਦਾ ਉਹਨਾਂ ਨੇ ਭੇਜਤਾ ਨਾਲ, ਬਟ ਉਹ ਮਤਲਬ ਕਿ ਜੇ ਇੱਕ ਬੰਦਾ ਨਾਲ ਭੇਜਿਆ ਸੀ, ਉਹ ਵੀ ਸਿਵਲ ਵਰਦੀ 'ਚ ਸੀ, ਮਤਲਬ ਕਿ ਪੁਲਿਸ ਦੀ ਵਰਦੀ 'ਚ ਹੈ ਹੀ ਨਹੀਂ ਸੀ।
ਇੱਕ ਬੰਦਾ ਭੇਜਿਆ ਸੀਗਾ? ਹਾਂ, ਤੇ ਲੋਕਾਂ ਨੇ ਫਿਰ ਤੁਹਾਨੂੰ ਅੰਦਰ ਐਂਟਰ ਹੋਣ ਦਿੱਤਾ ਆਪਦੇ ਘਰਾਂ 'ਚ?
ਹਾਂਜੀ, ਲੋਕਾਂ ਨੇ, ਮੈਂ ਕਹਿੰਦਾ ਪੂਰਾ ਜਲਾਲਾਬਾਦ ਦਾ ਦੇਣਾ ਨਹੀਂ ਦੇ ਸਕਦੇ ਜਿਹੜਾ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਹੈਗਾ। ਇਹਨਾਂ ਨੇ ਕੋਈ ਵੀ ਮਤਲਬ ਕਿ ਆਪਦੇ ਵੱਲੋਂ ਕਸਰ ਨਹੀਂ ਛੱਡੀ।
ਹੂੰ ਡੀਐਸਪੀ ਦੇ ਗੱਲਾਂ ਤੋਂ ਤੁਹਾਨੂੰ ਕਿਵੇਂ ਲੱਗਦਾ, ਵਪਾਰ ਮੰਡਲ ਦੇ ਪ੍ਰਧਾਨ ਹੋ ਤੁਸੀਂ?
ਡੀਐਸਪੀ ਨੇ ਟਾਈਮ ਮੰਗਿਆ, ਉਹਦਾ ਮੈਨੂੰ ਫੋਨ ਆਇਆ ਵੀ ਸਾਨੂੰ ਟਾਈਮ ਦਿੱਤਾ ਜਾਵੇ।
ਹਾਂ ਹਾਂ ਹਾਂ
ਮੈਂ ਕਿਹਾ ਮੈਂ ਛੇ ਵਜੇ ਸਾਰੇ ਵਪਾਰ ਮੰਡਲ ਦੀ ਮੀਟਿੰਗ ਕਰਾਂਗਾ, ਜੋ ਵਪਾਰ ਮੰਡਲ ਸਾਰੇ ਪ੍ਰਧਾਨ ਡਿਸੀਜਨ ਲੈਣਗੇ, ਕੱਲਾ ਮੈਂ ਨਹੀਂ ਲੈ ਸਕਦਾ, ਕਿਉਂਕਿ ਉਹ ਸਾਰੇ ਪ੍ਰਧਾਨਾਂ ਨੇ ਡਿਸੀਜਨ ਲੈਣਾ ਤੇ ਉਹੀਓ ਮੇਰਾ ਡਿਸੀਜਨ ਹੈ।
ਹੂੰ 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 ਹੂੰ
ਇਹਨਾਂ ਨੇ ਸਾਰੇ ਡਿਸੀਜਨ ਲਿਆ ਵੀ ਅਸੀਂ ਸਵੇਰੇ ਸਾਰਾ ਸ਼ਹਿਰ ਬੰਦ ਰੱਖਣਾ, ਅਸੀਂ ਨੌ ਵਜੇ ਦੇਵੀ ਦੁਆਰ ਤੋਂ ਚੱਲਣਾ, ਚਾਰੇ ਬਾਜ਼ਾਰਾਂ ਦਾ ਰੋਡ ਲਾਵਾਂਗੇ, ਜਿੱਥੇ ਸਵੇਰੇ ਫੈਸਲਾ ਲਾਂਗੇ ਅਸੀਂ ਉੱਥੇ ਧਰਨਾ ਕਰਾਂਗੇ।
ਹੂੰ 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 ਹੂੰ।